ਮੈਂ ਸ਼ੈਰੀ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਸੋਹਣੀ ਵੈਰਾਈਟੀ ਨਾਰਮਲ ਰੇਟਾਂ ਦੇ ਵਿੱਚ। ਜੇ ਆਪਾਂ ਘਰੇ ਹੈਗਾ ਫੰਕਸ਼ਨ, ਆਪਾਂ ਲੈਣੇ ਆ ਦੇਣ ਲੈਣ ਦੇ ਸੂਟ, ਤਾਂ ਬਹੁਤ ਸੋਹਣੇ ਆਰਟੀਕਲ ਆ ਚੁੱਕੇ ਆ। ਪਹਿਲਾਂ ਤੁਹਾਨੂੰ ਸੈਂਪਲ ਤੌਰ ਤੇ ਪੰਜ ਚਾਰ ਆਰਟੀਕਲ ਦਿਖਾਣੇ ਜੀ। ਆ ਚੈੱਕ ਕਰੋ, ਆ ਚੁੱਕੇ ਆਪਣੇ ਕੋਲੇ 650 ਰੁਪਏ ਰੇਂਜ ਦੇ ਵਿੱਚ, 650 ਰੁਪਏ ਰੇਂਜ ਦੇ ਵਿੱਚ। ਰੰਗ ਚਾਰਟ ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ, ਤਕਰੀਬਨ ਕਲਰ ਚਾਰ ਚਾਰ ਮਿਲ ਜਾਣਗੇ। ਐਸੇ ਇੱਕ ਆਰਟੀਕਲ 750 ਰੁਪਏ ਰੇਂਜ ਦੇ ਵਿੱਚ। ਵਲੌਗ ਪੂਰਾ ਦੇਖਣਾ, ਤੁਹਾਨੂੰ ਡਿਜ਼ਾਈਨਿੰਗ ਬਹੁਤ ਸੋਹਣੀ ਦਿਖਾ ਦਾਂਗੇ। ਰੇਟ 750 ਰੁਪਏ ਹੈ। ਬਹੁਤ ਸੋਹਣਾ ਆਰਟੀਕਲ ਹੈ ਜੀ, ਬਹੁਤ ਸੋਹਣੇ ਆਰਟੀਕਲ ਆ ਚੁੱਕਾ। ਅਗਲਾ ਡਿਜ਼ਾਈਨ ਦੇਖੋ ਜੀ, 850 ਰੁਪਏ ਰੇਂਜ ਦੇ ਵਿੱਚ ਆ। ਰੰਗ ਹੈ ਸਾਰੇ ਇਹਦੇ ਵਿੱਚ ਜੀ, ਰੰਗ ਵੀ ਬਹੁਤ ਸੋਹਣੇ ਆ, ਚਾਰ ਚਾਰ ਰੰਗ ਤਕਰੀਬਨ ਹਰ ਇੱਕ ਦੇ ਵਿੱਚ ਮਿਲਣਗੇ ਆਪਾਂ ਨੂੰ। 850 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ, 850। ਇਹ ਸਾਰੇ ਆਰਟੀਕਲ ਤੁਹਾਨੂੰ ਗੋਠੀ ਵਾਲੇ ਦੇ ਮਿਲਣਗੇ। ਆ ਲਓ ਜੀ, ਵਲੌਗ ਦੇ ਵਿੱਚ ਆਪਣੇ ਕੋਲੇ 600 ਰੁਪਏ ਰੇਂਜ ਦੇ ਵਿੱਚ ਵੀ ਆਰਟੀਕਲ ਆ ਚੁੱਕੇ ਆ। ਜੇ ਤੁਹਾਡੇ ਘਰੇ ਫੰਕਸ਼ਨ ਹੈ, ਕੋਈ ਦੇਣ ਲੈਣ ਦੇ ਆਰਟੀਕਲ ਲੈਣੇ ਆ, ਆ 600 ਰੁਪਏ ਰੇਂਜ ਦੇ ਵਿੱਚ ਹੈ। ਚਾਰ ਚਾਰ, ਪੰਜ ਪੰਜ, ਛੇ ਛੇ ਕਲਰ ਤੁਹਾਨੂੰ ਹਰ ਇੱਕ ਦੇ ਵਿੱਚ ਮਿਲ ਜਾਣਗੇ ਜੀ। ਆ ਲਓ, ਆਰਟੀਕਲ ਅਗਲਾ ਚੈੱਕ ਕਰ ਲਓ ਜੀ। ਆਰਟੀਕਲ ਸਾਰੇ ਨਵੇਂ ਆ ਚੁੱਕੇ ਆਪਣੇ ਕੋਲੇ, ਨਵੀਆਂ ਚੀਜ਼ਾਂ ਨਵੇਂ ਡਿਜ਼ਾਈਨ ਦੇ ਨਾਲ ਹੈ। 950 ਰੁਪਏ ਰੇਂਜ ਦੇ ਵਿੱਚ ਹੈ ਜੀ, 950 ਰੁਪਏ ਦੀ ਰੇਂਜ ਦੇ ਵਿੱਚ। ਸਾਰੇ ਡਿਜ਼ਾਈਨ ਬਹੁਤ ਸੋਹਣੇ ਨੇ, ਬਹੁਤ ਸੋਹਣੇ ਆਰਟੀਕਲ ਆ ਸਕਦੇ 950 ਦੇ। ਲਓ ਜੀ, ਅਗਲਾ ਆਰਟੀਕਲ ਤੋਂ ਵੀਰੇ। ਲਓ ਜੀ, 550 ਰੁਪਏ, 500 ਰੁਪਏ, ਸੌਰੀ, 500 ਰੁਪਏ ਰੇਂਜ ਦੇ ਵਿੱਚ ਆਰਟੀਕਲ ਆ ਚੁੱਕਿਆ ਆ। ਸਾਰੇ 500 ਰੁਪਏ ਰੇਂਜ 'ਚ। ਅਗਲਾ ਆ ਗਿਆ 700 ਰੁਪਏ ਰੇਂਜ ਦੇ ਵਿੱਚ ਆਰਟੀਕਲ ਹੈ ਜੀ, 700 ਰੁਪਏ ਰੇਂਜ ਦੇ ਵਿੱਚ, 700 ਰੁਪਏ ਰੇਂਜ ਦੇ ਵਿੱਚ। ਕਲਰ ਚੈੱਕ ਕਰ ਲਓ ਜੀ, ਚਾਰ ਕਲਰ ਦਾ ਸੈੱਟ ਹੈ। ਆ ਚੁੱਕਿਆ ਜੀ 800 ਰੁਪਏ ਰੇਂਜ ਦੇ ਵਿੱਚ, 800 ਰੁਪਏ ਰੇਂਜ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਹੈ। ਇਹ ਸਾਰੇ ਡਿਜ਼ਾਈਨ ਨਵੇਂ ਆਏ ਹੋਏ ਨੇ, ਨਵੇਂ ਡਿਸਕਾਊਂਟ ਦੇ ਵਿੱਚ ਨਵੀਆਂ ਚੀਜ਼ਾਂ ਗੋਠੀ ਵਰਲਡਵਾਈਡ ਦੇ। ਆ ਲਓ ਜੀ, 650 ਰੁਪਏ 'ਚ ਸ਼ਿਮਰ ਦਾ ਸੂਟ ਆ ਗਿਆ ਜੀ। ਦੇਖੋ ਜੀ, ਬੁਟੀਕ ਦੇ ਆਰਟੀਕਲ, ਰੇਟ ਹੈਗਾ ਸਿਰਫ 650 ਰੁਪਏ। ਗੋਠੀ ਵਰਲਡਵਾਈਡ ਨਵੀਆਂ ਚੀਜ਼ਾਂ ਆ ਚੁੱਕੀਆਂ ਜੀ 650 ਰੁਪਏ ਰੇਂਜ ਦੇ ਵਿੱਚ। ਲਓ ਜੀ, ਅਗਲਾ ਆਰਟੀਕਲ ਵੀ ਚੈੱਕ ਕਰ ਲਓ, ਆਪਣੇ ਕੋਲੇ 650 ਰੁਪਏ ਰੇਂਜ ਦੇ ਵਿੱਚ ਹੋਰ ਆਰਟੀਕਲ ਵੀ ਆ ਚੁੱਕਿਆ ਹੈ। ਇਹ ਸਾਰੇ ਡਿਜ਼ਾਈਨ ਹੈਗਾ 650, ਕੋਈ 600, ਇਸ ਰੇਂਜ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਆਰਟੀਕਲ ਮਿਲਣਗੇ। ਆਹ ਦੇਖੋ ਜੀ, 800 ਰੁਪਏ ਰੇਂਜ ਦੇ ਵਿੱਚ ਬੈਗ ਦੇ ਵਿੱਚ ਪੈਕਿੰਗ ਹੈ ਜੀ, ਬੈਗ ਦੇ ਵਿੱਚ 800 ਰੁਪਏ ਰੇਂਜ ਦੇ ਵਿੱਚ, 800 ਰੁਪਏ ਰੇਂਜ ਬਹੁਤ ਸੋਹਣੇ ਆਰਟੀਕਲ ਨੇ। ਲਓ ਭਾਜੀ, ਅਗਲਾ ਡਿਜ਼ਾਈਨ ਦੋ। ਲਓ ਜੀ, ਅਗਲਾ ਡਿਜ਼ਾਈਨ ਆ ਚੁੱਕਿਆ ਆਪਣੇ ਕੋਲੇ ਮਸਲੀਨ ਦੇ ਵਿੱਚ, ਬਹੁਤ ਸੋਹਣਾ ਜਿਓਮੈਟਰੀਕਲ ਸੂਟ ਹੈ ਆਪਣੇ ਕੋਲੇ। ਰੇਟ ਦੱਸਾਂਗੇ, 950 ਰੁਪਏ ਰੇਂਜ ਦੇ ਵਿੱਚ ਹੈ। ਗੋਠੀ ਵਰਲਡਵਾਈਡ ਦੇ ਕਲਰ ਸਾਰੇ ਆ ਚੁੱਕੇ ਨੇ, ਡਿਜ਼ਾਈਨ ਸਾਰੇ ਮਿਲਣਗੇ। ਪੀਸ ਖੋਲ ਕੇ ਨਹੀਂ ਦਿਖਾ ਸਕਦੇ, ਵਲੌਗ ਹੋ ਜਾਊਗਾ ਲੰਬਾ। ਕਲਰ ਚਾਰਟ ਚੈੱਕ ਕਰ ਲਓ, ਸਕਰੀਨਸ਼ਾਟ ਕਰ ਲਓ, ਡਿਜ਼ਾਈਨ ਤੁਹਾਨੂੰ ਦਿਖਾ ਦਾਂਗੇ ਖੋਲ ਕੇ। ਗੋਠੀ ਵਰਲਡਵਾਈਡ ਦੇ ਆਉਣਾ ਪਊਗਾ ਜੀ ਇੱਕ ਵਾਰੀ ਨਵੀਆਂ ਚੀਜ਼ਾਂ ਲੈਣ ਵਾਸਤੇ। ਆਹ ਦੇਖ ਲਓ ਜੀ, 950 ਰੁਪਏ ਦੀ ਰੇਂਜ ਦੇ ਵਿੱਚ ਆਪਣੇ ਕੋਲੇ ਇਹ ਸਾਰੇ ਡਿਜ਼ਾਈਨ ਆ ਚੁੱਕੇ ਨੇ। ਬਹੁਤ ਸੋਹਣੇ ਆਰਟੀਕਲ ਹੈ, ਨਵੀਆਂ ਚੀਜ਼ਾਂ, ਸਕਿਨ ਗਰਾਊਂਡ, ਡਾਰਕ ਗਰਾਊਂਡ ਸਾਰੇ ਮਿਲਣਗੇ ਜੀ 900 ਤੇ 50। ਲਓ ਜੀ, ਆਪਣੇ ਕੋਲੇ ਵਿੰਟਰ ਦੇ ਵਿੱਚ ਵੀ ਆਪਣੇ ਕੋਲੇ ਆਰਟੀਕਲ ਆ ਚੁੱਕਿਆ, ਵਿੰਟਰ ਦੇ ਆਰਟੀਕਲ ਆ ਚੁੱਕਿਆ, ਨਵੀਆਂ ਚੀਜ਼ਾਂ ਬਹੁਤ ਸੋਹਣਾ ਘੱਟ ਰੇਟ ਦੇ ਵਿੱਚ। ਲਓ ਜੀ, ਰੇਟ ਦੀ ਗੱਲ ਕਰੀਏ, 550 ਰੁਪਏ ਰੇਂਜ ਦੇ ਵਿੱਚ ਆਰਟੀਕਲ ਹੈ ਜੀ, 550 ਰੁਪਏ ਰੇਂਜ ਦੇ ਵਿੱਚ। ਰੰਗ ਚਾਰਟ ਚੈੱਕ ਕਰ ਲਓ ਜੀ, ਰੰਗ ਚਾਰਟ ਸਾਰੇ ਸੋਹਣੇ ਆ ਚੁੱਕੇ ਆ। 550 ਰੁਪਏ ਜੀ, 550। ਆਹ ਸਕਰੀਨਸ਼ਾਟ ਕਰ ਲਓ। ਆਹ ਰਾਜਾ ਰਾਣੀ ਵਾਲੇ ਡਿਜ਼ਾਈਨ ਵੀ ਆ ਚੁੱਕੇ ਆਪਣੇ ਕੋਲੇ ਵਿੰਟਰ ਦੇ ਵਿੱਚ, ਰਾਜਾ ਰਾਣੀ ਵਾਲੇ ਆਰਟੀਕਲ ਹੈ। ਨਵੀਆਂ ਚੀਜ਼ਾਂ 550 ਜੀ, 550 ਰੁਪਏ ਰੇਂਜ ਦੇ ਵਿੱਚ ਗੋਠੀ ਵਰਲਡਵਾਈਡ, ਧੋਬੀ ਬਾਜ਼ਾਰ ਬਠਿੰਡਾ। ਆਹ ਦੇਖੋ ਜੀ, ਕਿੱਡੇ ਸ਼ਾਨਦਾਰ ਆਰਟੀਕਲ ਲੈ ਕੇ ਆਏ ਤੁਹਾਡੇ ਵਾਸਤੇ। ਇਹ ਸਾਰੇ ਵਿੰਟਰ ਦੇ ਵਿੱਚ ਨੇ ਜੀ। ਲਓ ਜੀ, ਆਪਣੇ ਕੋਲੇ ਇੱਕ ਆਰਟੀਕਲ ਆ ਚੁੱਕਿਆ ਜੀ, ਆਪਾਂ ਮੰਮੀਆਂ ਵਾਸਤੇ, ਕੋਈ ਬਜ਼ੁਰਗਾਂ ਵਾਸਤੇ ਨਾਰਮਲ ਰੇਟ ਦੇ ਵਿੱਚ ਲੈਣੇ ਸੂਟ, 1250 ਰੁਪਏ, ਨਾਲ ਚੁੰਨੀ ਮਸਲੀਨ ਦੀ ਹੈ ਜੀ। ਆਹ ਕਲਰ ਚੈੱਕ ਕਰ ਲਓ, ਕਲਰ ਚੈੱਕ ਕਰ ਲਓ ਜੀ, 1250 ਰੁਪਏ ਰੇਂਜ ਦੇ ਵਿੱਚ ਹੈ। ਇਸੇ ਤਰ੍ਹਾਂ ਡਿਜ਼ਾਈਨ ਆਪਣੇ ਕੋਲੇ ਆ ਚੁੱਕੇ ਨਵੇਂ 1250 ਰੁਪਏ ਦੇ ਵਿੱਚ। ਟੈਗ ਲੱਗਿਆ ਜੀ ਉੱਪਰ, ਕੋਈ ਐ ਨਹੀਂ ਵਧਾ ਦਾਂਗੇ ਰੇਟ। ਆ ਚੁੰਨੀ ਨਾਲ ਹੈ, ਵਿੰਟਰ ਦੇ ਸੂਟ ਆ ਚੁੱਕੇ ਆ, ਘਰੇ ਪਾਉਣ ਨੂੰ, ਬਾਹਰ ਅੰਦਰ ਪਾਉਣ ਨੂੰ, 1250 ਰੁਪਏ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਜੀ। ਆ ਨਵੀਆਂ ਚੀਜ਼ਾਂ ਲਓ ਜੀ, ਚੈੱਕ ਕਰੀ ਚਲੋ ਕੱਲਾ ਕੱਲਾ ਡਿਜ਼ਾਈਨ, ਸਕਰੀਨਸ਼ਾਟ ਕਰ ਲਓ। 1350 ਰੁਪਏ ਦੇ ਵਿੱਚ ਹੈ ਮੀਨਾ ਸਟਾਈਲ ਵੀਰੇ, ਸਾਰਾ ਵਰਕ ਹੈ ਜੀ, ਕੋਈ ਪ੍ਰਿੰਟਿੰਗ ਨਹੀਂ ਹੈ, ਵਰਕ ਹੈ ਇਹ ਵਰਕ। ਆ ਨਵੀਆਂ ਚੀਜ਼ਾਂ 12.5, 13.5 ਰੇਟ ਦੇ ਵਿੱਚ ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ ਆ ਚੁੱਕੇ ਆ। ਆ ਲਓ ਜੀ, ਤੁਹਾਨੂੰ ਰੇਟ ਚੈੱਕ ਕਰਾ ਦੇਣਾ ਜੀ। ਆ ਲਓ, ਚੈੱਕ ਕਰ ਲਓ ਡਿਜ਼ਾਈਨ ਦਾ ਰੇਟ 1400 ਰੁਪਏ ਦਾ ਜੀ, 1400 ਰੁਪਏ ਦਾ। ਰੰਗ ਚੈੱਕ ਕਰ ਲਓ ਜੀ, ਚੁੰਨੀ ਮਸਲੀਨ ਦੀ ਹੈ, ਕਲਰ ਆ ਗਏ ਚ। ਇਹ ਸਾਰੇ ਡਿਜ਼ਾਈਨ ਡਿਸਕਾਊਂਟ ਦੇ ਵਿੱਚ ਨੇ ਗੋਠੀ ਵਰਲਡ ਵਾਈਡ ਦੇ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ ਹੈ। ਇੱਕ ਲਾਸਟ ਆਰਟੀਕਲ ਚੈੱਕ ਕਰ ਲਓ ਜੀ, ਲਾਸਟ ਆਰਟੀਕਲ ਚੈੱਕ ਕਰ ਲਓ, ਨਵੀਆਂ ਚੀਜ਼ਾਂ ਆ ਚੁੱਕੀਆਂ। ਇਹ ਕੁੱਲੂ ਦੇ ਸੂਟ ਆ ਚੁੱਕੇ 1000 ਰੁਪਏ ਦੀ ਰੇਂਜ ਦੇ ਵਿੱਚ ਹੈ। ਸਾਰੇ ਡਿਜ਼ਾਈਨ ਸੋਹਣੇ ਨੇ। ਆਹ ਚੈੱਕ ਕਰ ਲਓ ਡਿਜ਼ਾਈਨਿੰਗ, ਆਹ ਚੈੱਕ ਕਰ ਲਓ ਡਿਜ਼ਾਈਨ, ਨਵੇਂ ਡਿਜ਼ਾਈਨ, ਨੈਕ ਦੇ ਉੱਪਰ ਕੰਮ ਹੈ। 1000 ਰੁਪਏ ਦੀ ਰੇਂਜ ਦੇ ਵਿੱਚ ਐਂਟੀ ਪਿਲਿੰਗ ਕੱਪੜਾ ਦਿਖਾਵਾਂਗੇ ਨਵੇਂ ਤੇ ਡਿਸਕਾਊਂਟ ਰੇਟ ਜਮਾਂ ਹੀ ਨਾਰਮਲ ਦੇ ਵਿੱਚ ਹੈ, ਥੋੜਾ ਫਾਇਦਾ ਕਰਨਾ ਜੀ ਅੱਜ ਆਪਾਂ। 1250 ਰੁਪਏ ਰੇਂਜ ਦੇ ਵਿੱਚ ਆ ਸਾਰੇ ਆਰਟੀਕਲ ਮਿਲਣਗੇ ਤੁਹਾਨੂੰ। ਕੱਲਾ ਕੱਲਾ ਡਿਜ਼ਾਈਨ ਤੁਸੀਂ ਚੈੱਕ ਕਰ ਲਓ ਜੀ, ਨਵੇਂ ਨਵੇਂ ਆਰਟੀਕਲ ਆ ਚੁੱਕੇ ਆ। ਜਿੰਨੇ ਡਿਜ਼ਾਈਨ ਆ ਚੁੱਕੇ ਆ, ਓਨੇ ਹੀ ਕਲਰ ਆ ਚੁੱਕੇ ਆ ਤੇ ਓਨੇ ਹੀ ਸਟਾਈਲ ਆ ਚੁੱਕੇ ਆ। ਇਹ ਸਾਰੀ ਡਿਜ਼ਾਈਨਿੰਗ ਨਵੀਂ ਆ ਚੁੱਕੀ ਆ ਗੋਠੀ ਵਰਲਡਵਾਈਡ ਦੇ। ਸਟਾਈਲ ਚੈੱਕ ਕਰੀ ਚਲੋ ਜੀ। ਰੇਟ ਦੀ ਗੱਲ ਕਰੀਏ 1250 ਰੁਪਏ। ਇਹ ਸਾਰੇ ਡਿਜ਼ਾਈਨ ਤੁਹਾਨੂੰ ਮਿਲਣਗੇ ਜੀ। ਆ ਲਓ ਜੀ, ਇੱਕ ਦੋ ਪੀਸ ਨਹੀਂ ਹੈ, ਪੀਸਾਂ ਦੇ ਪੀਸ ਆ ਚੁੱਕੇ ਆ, ਨਵੀਆਂ ਡਿਜ਼ਾਈਨਿੰਗਾਂ। ਰੇਟ 1250 ਰੁਪਏ। ਬਹੁਤ ਸੋਹਣੇ ਆਰਟੀਕਲ ਨੇ, ਇਹ ਸਾਰੇ ਡਿਸਕਾਊਂਟ ਦੇ ਵਿੱਚ ਨੇ ਜੀ ਗੋਠੀ ਵਰਲਡਵਾਈਡ ਦੇ। ਆਹ ਦੇਖੋ ਜੀ, ਕੋਈ ਸੂਟ ਕੰਟਰਾਸਟ ਦੇ ਵਿੱਚ ਹੈ, ਕੋਈ ਦੁਪੱਟਾ ਕੰਟਰਾਸਟ ਹੈ, ਕੋਈ ਨਵੀਂ ਚੀਜ਼ ਹੈ ਸਾਰੀਆਂ। ਇਹ ਤੋਂ ਇਲਾਵਾ ਹੁਣ ਤੁਹਾਨੂੰ ਦਿਖਾਵਾਂਗੇ ਆਰਟੀਕਲ ਆਪਾਂ ਪਾਰਟੀ ਵੇਅਰ ਦੇ ਵਿੱਚ। ਪਾਰਟੀ ਵੇਅਰ ਸੂਟਾਂ ਦਾ ਨਿਗਾਹ ਮਰਾਉਣੇ ਆ, ਬਹੁਤ ਸੋਹਣੇ ਆਰਟੀਕਲ ਆ ਚੁੱਕੇ ਜੀ। ਲਓ ਜੀ, ਆਹ ਪਾਰਟੀ ਵੇਅਰ ਆਰਟੀਕਲ ਆ ਚੁੱਕਾ, ਮਿਰਰ ਵਰਕ ਦੇ ਵਿੱਚ, ਕ੍ਰਸ਼ ਦਾ ਬੇਸ ਹੈ ਜੀ, ਮਿਰਰ ਵਰਕ ਦੇ ਵਿੱਚ ਜੀ। ਆਹ ਨਾਲ ਦੁਪੱਟਾ ਜੀ, ਨਾਲ ਦੁਪੱਟਾ ਆਊਗਾ, ਬਹੁਤ ਸੋਹਣਾ ਮਿਰਰ ਵਰਕ ਦਾ ਫੋਰ ਸਾਈਡ ਦੁਪੱਟਾ ਹੈ। ਹੈਵੀ ਸੂਟ ਬਣਾਉਣਾ, ਨਾਰਮਲ ਰੇਟ ਤੇ ਆ ਚੁੱਕਿਆ ਹੈ। ਰੇਟ ਦੀ ਗੱਲ ਕਰੀਏ 3200 ਰੁਪਏ ਜੀ। ਤੇ ਇਹ ਕਲਰ ਚੈੱਕ ਕਰ ਲਓ ਜੀ ਇਹਦੇ। ਦੋ ਕਲਰ ਹੈ, ਆ ਤਿੰਨ, ਆ ਡਿਜ਼ਾਈਨ ਆ ਚੁੱਕੇ ਸਾਰੇ, ਇਹਦੇ ਚ ਡਿਜ਼ਾਈਨਿੰਗ ਵੀ ਹੈਗੀ ਹੈ। ਰੇਟ 3200 ਆ, ਬੇਸ ਦੋ ਆ ਜੀ, ਬਰਬਰੀ ਤੇ ਕ੍ਰਸ਼ ਬੇਸ ਆ ਚੁੱਕੇ ਹੈ। ਰੇਟ 3200 ਰੁਪਏ ਹੈ। ਦੁਪੱਟੇ ਸੋਹਣੇ ਆ ਜੀ, ਆ ਚੈੱਕ ਕਰ ਲਓ, ਦੁਪੱਟੇ ਵੀ ਸੂਟਾਂ ਦੇ ਨਵੀਆਂ ਚੀਜ਼ਾਂ ਦੇ ਨਾਲ ਹੈ। ਆਰਟੀਕਲ ਸਾਰੇ ਸੋਹਣੇ ਆ ਚੁੱਕੇ, ਡਿਸਕਾਊਂਟ ਚੱਲੀ ਜਾਂਦਾ ਗੋਠੀ ਵਰਲਡਵਾਈਡ ਦੇ। ਜੇ ਤੁਹਾਡੇ ਘਰੇ ਮੈਰਿਜ ਹੈ, ਤੁਹਾਡੇ ਘਰੇ ਫੰਕਸ਼ਨ ਹੈ, ਤੁਸੀਂ ਵੀ ਬਣਾਉਣੇ ਆ ਹੈਵੀ ਸੂਟ ਨਾਰਮਲ ਰੇਟਾਂ ਤੇ, ਤਾਂ ਇੱਕ ਵਾਰੀ ਆ ਜਾਓ ਗੋਠੀ ਵਰਲਡਵਾਈਡ ਦੇ, ਤੁਹਾਨੂੰ ਬਹੁਤ ਹੀ ਸੋਹਣੇ ਡਿਜ਼ਾਈਨ ਦੇ ਦਾਂਗੇ ਜਮਾਂ ਨਾਰਮਲ ਰੇਟਾਂ ਦੇ ਵਿੱਚ। ਅਗਲਾ ਆਰਟੀਕਲ ਚੈੱਕ ਕਰ ਲਓ ਜੀ, ਆਪਣੇ ਕੋਲ ਇਹ ਆ ਚੁੱਕਾ ਟਿਸ਼ੂ ਦੇ ਵਿੱਚ, 3 ਬਾਰਡਰ ਦਾ ਕੰਮ ਹੈ, ਹੈਵੀ ਬਾਰਡਰ ਆ ਚੁੱਕਿਆ ਜੀ, ਨਾਲ ਦੁਪੱਟਾ ਵੀ ਬਹੁਤ ਸੋਹਣਾ ਇਹਦੇ। ਤੇ ਰੇਟ ਦੀ ਗੱਲ ਕਰਦੇ ਹਾਂ 3000 ਰੁਪਏ। ਇਹ ਸਾਰੇ ਡਿਸਕਾਊਂਟ ਦੇ ਵਿੱਚ ਨੇ। ਵੀਡੀਓ ਲਾਸਟ ਤੱਕ ਦੇਖਿਓ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਆ ਚੁੱਕੀ ਹੈ। ਆਹ ਰੰਗਾਂ ਮੈਚਿੰਗ ਚੈੱਕ ਕਰੀ ਚੱਲੋ, ਨਵੇਂ ਰੰਗ ਆ ਚੁੱਕੇ ਆ। ਦੇਖੋ ਜੀ, ਚਾਰ ਕਲਰ ਦਾ ਸੈੱਟ ਹੈ, ਚਾਰੇ ਕਲਰ ਬਹੁਤ ਸੋਹਣੇ ਆ ਜੀ। ਰੇਟ 3000 ਰੁਪਏ ਗੋਠੀ ਵਰਲਡ ਵਾਈਡ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦੇ ਸੋਹਣੇ ਆਰਟੀਕਲ ਜੀ।
ਸਾਨੂੰ ਦੋ ਤਿੰਨ ਹੋਰ ਲਿਆ
ਅਗਲਾ ਆਰਟੀਕਲ ਚੈੱਕ ਕਰ ਲਓ ਜੀ। ਇਹ ਆ ਚੁੱਕਿਆ ਕੋਇਲ ਪੇਂਟਿੰਗ ਦੇ ਵਿੱਚ, ਪੈਨਲ ਦਾ ਡਿਜ਼ਾਈਨਰ ਸੂਟ ਆ ਚੁੱਕਿਆ ਜੀ। ਆ ਚੈੱਕ ਕਰ ਲਓ ਡਿਜ਼ਾਈਨਿੰਗ, ਨੋਟਸ ਦਾ ਕੰਮ ਹੈ ਜੀ। ਪਿਓਰ ਦੀ ਸਲਵਾਰ ਹੈ, ਨਾਲ ਦੁਪੱਟਾ, ਫਰਿੱਲ ਕੱਟ ਸਟਾਈਲਿਸ਼ ਦੁਪੱਟਾ। ਕਲਰ ਚੈੱਕ ਕਰ ਲਓ ਜੀ, ਕਲਰ ਚੈੱਕ ਕਰਦੇ ਆ। ਦੇਖੋ, ਰੰਗ ਚੈੱਕ ਕਰ ਲਓ ਜੀ, ਕਿੱਡੇ ਪਿਆਰੇ ਚਾਰ ਕਲਰ ਦਾ ਸੈੱਟ ਹੈ ਜੀ। ਰੇਟ ਦੀ ਗੱਲ ਕਰੀਏ, ਰੇਟ ਵੀ ਜਮਾ ਨਾਰਮਲ ਹੈ। ਵਾਹ ਜੀ ਵਾਹ, ਕਿਆ ਰੇਟ ਹੈ! 3600 ਰੁਪਏ ਦੇ ਵਿੱਚ ਹੈ ਜੀ, 3600 ਰੁਪਏ ਰੇਂਜ ਦੇ ਵਿੱਚ। ਇਹ ਕਲਰ ਚਾਰਟ ਤੁਹਾਨੂੰ ਮਿਲਣਗੇ 3600 ਰੁਪਏ ਰੇਂਜ ਦੇ ਵਿੱਚ। ਤੇ ਆਪਣੇ ਕੋਲੇ ਹੈਵੀ ਸੂਟ ਆ ਚੁੱਕਿਆ ਜੀ। ਬਾਜ਼ਾਰ ਦੇ ਵਿੱਚ 8000, 9000 ਰੇਟ ਵਿਕੀ ਜਾਂਦੇ ਆ ਜੀ ਸੂਟ ਇਹ, 8000, 9000। ਆਹ ਬ੍ਰਾਈਡਲ ਸੂਟ, ਅਗਲਾ ਕਹਿੰਦਾ ਆਨੰਦ ਕਾਰਜ ਦਾ ਸੂਟ ਹੈ, 10,000 ਦਾ ਹੈ, ਅਗਲਾ ਕਹਿੰਦਾ 8000 ਦਾ ਹੈ। ਕੋਈ 8000 ਦਾ ਨਹੀਂ ਹੈ, ਕੋਈ 10,000 ਦਾ ਨਹੀਂ ਹੈ, 3000 ਦਾ ਸੂਟ ਹੈ ਜੀ। ਆਹ ਚੈੱਕ ਕਰ ਲਓ ਡਿਜ਼ਾਈਨਿੰਗ, ਆਹ ਡਿਜ਼ਾਈਨ ਚੈੱਕ ਕਰ ਲਓ ਜੀ। ਆਪਣੇ ਕੋਲੇ ਪੂਰਾ ਹੈਵੀ ਸੂਟ ਆ ਚੁੱਕਿਆ, ਬ੍ਰਾਈਡਲ ਸੂਟ ਆ ਚੁੱਕਿਆ, ਕਾਪਰ ਰਸਟ ਕਲਰ ਹੈ ਵੀਰੇ, ਨਾਲ ਦੁਪੱਟਾ ਵੀ ਹੈਵੀ ਹੈ। ਰੰਗ ਹੈਗੇ ਜੀ ਇਹ ਚ। ਆਹ ਦੂਸਰਾ ਕਲਰ ਆ ਗਿਆ ਜੀ, ਆਹ ਤੀਸਰਾ ਕਲਰ ਆ ਗਿਆ ਜੀ। ਆਹ ਚਾਰ ਕਲਰ, ਪੰਜ ਤੇ ਆਹ ਛੇ ਕਲਰ ਹੈ ਜੀ, ਛੇ ਦੇ ਛੇ ਕਲਰ ਸੋਹਣੇ ਆ। ਰੇਟ ਸਿਰਫ 3000 ਰੁਪਏ ਰੇਂਜ ਦੇ ਵਿੱਚ ਹੈ। ਅਗਲਾ ਚੈੱਕ ਕਰ ਲਓ ਜੀ ਆਰਟੀਕਲ। ਆਹ ਦੇਖੋ ਜੀ, ਔਰੇਂਜ ਕਲਰ ਤੇ ਮਰੂਨ ਕਲਰ। ਆਹ ਲਓ ਜੀ ਮਜੰਟਾ ਕਲਰ, ਆਹ ਲਓ ਜੀ ਰੈੱਡ ਕਲਰ, ਆਹ ਲਓ ਜੀ ਕਾਪਰ ਕਲਰ, ਆਹ ਲਓ ਜੀ blue colour, royal blue colour. ਇਹ ਸਾਰੇ ਛੇ ਕਲਰ ਆ ਚੁੱਕੇ ਆ। ਰੇਟ ਦੀ ਗੱਲ ਕਰਦੇ ਹਾਂ ਆਪਾਂ, ਜਮਾਂ ਹੀ ਨਾਰਮਲ ਹੈ, ਤੁਹਾਡੇ ਵਾਸਤੇ ਡਿਸਕਾਊਂਟ ਚੱਲੀ ਜਾਂਦਾ। ਆਹ ਆਰਟੀਕਲ ਚੈੱਕ ਕਰੋ ਜੀ, ਬੁਟੀਕ ਦੇ ਬਾਲੀਵੁੱਡ ਸਟਾਈਲ ਡਿਜ਼ਾਈਨਰ ਪੀਸ ਆ ਚੁੱਕੇ ਨੇ। ਰੇਟ ਸਿਰਫ 2750 ਰੁਪਏ। ਇਹ ਸਾਰੇ ਆਰਟੀਕਲ ਡਿਸਕਾਊਂਟ ਦੇ ਵਿੱਚ ਮਿਲਣਗੇ ਤੁਹਾਨੂੰ। ਸਕਰੀਨਸ਼ਾਟ ਕਰ ਲਓ, ਨਵੀਆਂ ਚੀਜ਼ਾਂ ਆ ਚੁੱਕੀਆਂ। ਇੱਕ ਲਾਸਟ ਵਾਲਾ ਆਰਟੀਕਲ ਹੋਰ ਚੈੱਕ ਕਰ ਲਓ ਜੀ। ਆਪਣੇ ਕੋਲੇ ਆ ਚੁੱਕਿਆ ਨਵੀਂ ਚੀਜ਼ ਕੰਟਰਾਸਟ ਦੇ ਦੁਪੱਟੇ ਦੇ ਨਾਲ, ਕੰਟਰਾਸਟ ਦੁਪੱਟਾ ਜੀ, ਬਹੁਤ ਸੋਹਣਾ ਆਰਟੀਕਲ ਹੈ। 5400 ਰੁਪਏ ਦੀ ਰੇਂਜ ਦੇ ਵਿੱਚ ਹੈ। ਆਰਟੀਕਲ ਨਿਗਾਹ ਮਾਰ ਲਓ ਜੀ, ਕਿੱਡਾ ਸੋਹਣਾ ਐਂਟੀਕ ਵਰਕ ਦੇ ਵਿੱਚ ਹੈ ਜੀ। ਸਾਰਾ ਹੈਵੀ ਫਰੰਟ ਦੇ ਨਾਲ, ਪਿਓਰ ਦੀ ਸਲਵਾਰ ਹੈ ਜੀ, ਨਾਲ ਦੁਪੱਟਾ ਫੋਰ ਸਾਈਡ ਆਊਗਾ ਇਹਦੇ। ਰੰਗ ਦੀ ਗੱਲ ਕਰੀਏ, ਚਾਰ ਕਲਰ ਹੈ ਜੀ, ਚਾਰੇ ਕਲਰ ਬਹੁਤ ਸੋਹਣੇ ਨੇ। ਪ੍ਰਾਈਸ ਦੀ ਗੱਲ ਕਰਦੇ ਹਾਂ 54, 5400 ਰੁਪਏ ਦੀ ਰੇਂਜ ਦੇ ਵਿੱਚ ਨਵੀਆਂ ਚੀਜ਼ਾਂ ਨਵੇਂ ਰੇਟ ਦੇ ਵਿੱਚ, ਜਮਾਂ ਹੀ ਘੱਟ ਰੇਟ ਲੱਗੇ ਹੋਏ ਨੇ Gothi's World Wide ਦੇ। ਤੁਸੀਂ ਵੀ ਪਹੁੰਚੋ ਇੱਕ ਵਾਰੀ ਨਵੀਆਂ ਚੀਜ਼ਾਂ ਲੈਣ ਵਾਸਤੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਕਿਵੇਂ ਲੱਗੀ, ਕਿਵੇਂ ਬਣਦੀ ਹੈ, ਕਿਵੇਂ ਤੁਹਾਨੂੰ ਡਿਜ਼ਾਈਨ ਲੱਗ ਰਿਹਾ, ਸਾਰਾ ਕੁਝ ਕਮੈਂਟ 'ਚ ਦੱਸਣਾ। ਧੰਨਵਾਦ ਜੀ।